ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਲੈ ਕੇ ਆਏ ਹਾਂ ਹਨੂਮਾਨਗੜ੍ਹ ਦੇ ਭਟਨੇਰ ਕਿਲ੍ਹੇ ਦੇ ਵਿੱਚ, ਜਿਹੜੇ ਨੂੰ ਉੱਤਰੀ ਸੀਮਾ ਦਾ ਪਹਿਰੇਦਾਰ ਵੀ ਕਿਹਾ ਜਾਂਦਾ ਹੈ। ਆਪਾਂ ਇਹਦੇ ਨਿਰਮਾਣ ਦੀ ਗੱਲ ਕਰੀਏ ਤਾਂ ਅੱਜ ਤੋਂ 1735 40 ਸਾਲ ਪਹਿਲਾਂ 285 ਈਸਵੀ ਦੇ ਵਿੱਚ ਭਾਟੀ ਰਾਜਾ ਭੂਪਤ ਸਿੰਘ ਨੇ ਕਰਵਾਇਆ ਸੀ। 1398 ਦੇ ਵਿੱਚ ਤੈਮੂਰ ਲੰਗ ਨੇ ਵੀ ਇਹਦੇ ਉੱਤੇ ਆਕਰਮਣ ਕੀਤਾ ਸੀ, ਉਹ ਇਹਨੂੰ ਜਿੱਤ ਨਹੀਂ ਸਕਿਆ ਸੀ। ਉਹਨੇ ਆਪਣੀ ਜੀਵਨੀ ਤੁਜ਼ਕ-ਏ ਤੈਮੂਰੀ ਦੇ ਵਿੱਚ ਵੀ ਲਿਖਿਆ ਹੋਇਆ ਕਿ ਇਸ ਤੋਂ ਤਕੜਾ ਕਿਲ੍ਹਾ ਮੈਂ ਕਿਤੇ ਵੀ ਨਹੀਂ ਦੇਖਿਆ। ਮੁਲਤਾਨ ਤੋਂ ਆਉਣ ਵਾਲੇ ਵਪਾਰੀ ਜਾਂ ਹੋਰ ਵੀ ਕੋਈ ਸੈਨਾ ਆਉਂਦੀ ਸੀ, ਉਹ ਸਾਰੇ ਇੱਥੇ ਹੀ ਰਾਤ ਨੂੰ ਰੁਕਦੇ ਸੀ, ਇੱਥੇ ਹੀ ਠਹਿਰਾਵ ਕਰਦੇ ਸੀ ਤਾਂ ਕਿ ਸਾਨੂੰ ਕੋਈ ਅੱਗੇ ਖਤਰਾ ਨਾ ਹੋਵੇ। ਇਹ ਮੁਲਤਾਨ ਤੋਂ ਦਿੱਲੀ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਪੈਂਦਾ ਸੀ ਅਤੇ ਕਿਸੇ ਨੂੰ ਕੋਈ ਕਿਸੇ ਪ੍ਰਕਾਰ ਦਾ ਖਤਰਾ ਨਹੀਂ ਸੀ। ਇਹਦੇ ਵਿੱਚ ਹਨੂੰਮਾਨ ਜੀ ਦਾ ਮੰਦਿਰ ਹੈ, ਸ਼ਿਵ ਜੀ ਮਹਾਰਾਜ ਦਾ ਮੰਦਿਰ ਹੈ ਅਤੇ ਸ਼ੇਰ ਸ਼ਾਹ ਸੂਰੀ ਦੀ ਕਬਰ ਵੀ ਇਸ ਕਿਲ੍ਹੇ ਦੇ ਵਿੱਚ ਮੌਜੂਦ ਹੈ। ਅਸੀਂ ਅੰਦਰ ਤਾਂ ਨਹੀਂ ਜਾ ਸਕੇ ਕਿਉਂਕਿ ਇਹਦੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਅੰਦਰ ਜਾਣਾ ਉਹਨਾਂ ਨੇ ਬੰਦ ਕੀਤਾ ਹੋਇਆ ਇੱਕ ਵਾਰ। ਅਤੇ ਹਿਸਟਰੀ ਦੱਸਦੀ ਹੈ ਵੀ ਇੱਥੇ ਸ਼ੇਰ ਸ਼ਾਹ ਸੂਰੀ ਦੀ ਕਬਰ ਵੀ ਆ। ਬਠਿੰਡੇ ਦੇ ਕਿਲ੍ਹੇ ਵਿੱਚ ਜਾਣ ਵਾਸਤੇ ਵੀ ਇੱਥੋਂ ਸਿੱਧੀ ਸੁਰੰਗ ਬਣਵਾਈ ਗਈ ਸੀ। ਹੁਣ ਇਸ ਟਾਈਮ ਤਾਂ ਪਤਾ ਨਹੀਂ ਹੈ ਜਾਂ ਨਹੀਂ, ਪਰ ਉਸ ਟਾਈਮ ਸੈਨਾ ਇੱਥੋਂ ਦੀ ਬਠਿੰਡੇ ਵਾਲੇ ਕਿਲ੍ਹੇ ਨੂੰ ਜਾਣਾ ਸੀ ਜਾਂ ਕੁਛ ਵੀ ਕਰਨਾ ਸੀ, ਸਿੱਧਾ ਉਹ ਟਨਲ ਦੇ ਵਿੱਚ ਦੀ ਜਾਂਦੇ ਸੀ। ਮਹਿਮੂਦ ਗਜ਼ਨਵੀ ਅਤੇ ਪ੍ਰਿਥਵੀ ਰਾਜ ਚੌਹਾਨ ਵਰਗੇ ਸ਼ਾਸਕਾਂ ਨੇ ਵੀ ਇਸ ਕਿਲ੍ਹੇ 'ਤੇ ਹਮਲੇ ਕੀਤੇ ਸੀ, ਉਹ ਵੀ ਨਹੀਂ ਇਹਨੂੰ ਜਿੱਤ ਸਕੇ ਸੀ। ਅਤੇ ਡੋਮਨ ਲੈਂਗ ਨੇ ਵੀ ਆਪਣੀ ਆਤਮ ਕਥਾ, ਆਪਣੀ ਜੋ ਬੁੱਕ ਲਿਖਦੇ ਸੀ, ਉਹਦੇ ਵਿੱਚ ਲਿਖਿਆ ਸੀ, ਇਸ ਤੋਂ ਮਜ਼ਬੂਤ ਕਿਲ੍ਹਾ ਮੈਂ ਕਿਤੇ ਵੀ ਨਹੀਂ ਦੇਖਿਆ। ਉਹ ਗੱਲ ਵੱਖਰੀ ਹੈ ਵੀ ਹੁਣ ਇਹ ਵਕਤ ਦੀ ਮਾਰ ਝੱਲ ਰਿਹਾ, ਥਾਂ ਥਾਂ ਤੋਂ ਜਰਜਰ ਹਾਲਾਤ ਦੇ ਵਿੱਚ ਹੋਇਆ ਪਿਆ ਜੀ। ਹੁਣ ਹਰ ਟਾਈਮ ਇਹਦਾ ਮੌਕੇ ਮੌਕੇ 'ਤੇ ਸਰਕਾਰ ਦੁਆਰਾ ਥੋੜ੍ਹਾ ਬਹੁਤ ਰੈਨੋਵੇਸ਼ਨ ਵੀ ਕਰਵਾਇਆ ਜਾਂਦਾ ਹੈ। 1805 ਦੇ ਵਿੱਚ ਬੀਕਾਨੇਰ ਦੇ ਮਹਾਰਾਜਾ ਸੂਰਤ ਸਿੰਘ ਨੇ ਇਹਨੂੰ ਜਿੱਤਿਆ ਸੀ ਮੰਗਲਵਾਰ ਵਾਲੇ ਦਿਨ, ਅਤੇ ਉਸ ਦਿਨ ਤੋਂ ਇਹਦਾ ਨਾਮ ਹਨੂੰਮਾਨਗੜ੍ਹ ਰੱਖਿਆ ਸੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਹੌਸਲਾ ਬੰਦੇ ਦਾ ਵਧਿਆ ਰਹੇ, ਥੋੜ੍ਹੀਆਂ ਮੋਟੀਆਂ ਬੰਦਾ ਵੀਡੀਓ ਬਣਾਉਂਦਾ ਰਹੇ, ਤੁਹਾਨੂੰ ਦਿਖਾਉਂਦਾ ਰਹੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।